ਕਿ ਉਹ ਸਵੇਰ ਤਿੰਨ ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ। ਜਦੋਂ ਉਹ ਢੀਲ ਲਾਡਲੀ ਚੌਂਕ ਤੋਂ ਬਾਦਲ ਪੁਲ ਨੂੰ ਚੜ੍ਹਨ ਲੱਗਾ ਤਾਂ ਪਿੱਛੇ ਇੱਕ ਪਜੈਰੋ ਵਾਈਟ ਰੰਗ ਦੀ ਗੱਡੀ ਆਈ। ਜਦੋਂ ਚਾਰ ਨੌਜਵਾਨਾਂ ਉਤਰ ਕੇ ਲਾਲ ਸਿੰਘ ਤੋਂ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲ ਸਿੰਘ ਨੇ ਉਹਨਾਂ ਚੋਂ ਇੱਕ ਬੰਦੇ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਲਾਲ ਸਿੰਘ ਸਨ of Resham Singh ਵਾਸੀ ਨਰੂਮਣਾ ਨੇ ਏਐਸਆਈ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਹ ਸਵੇਰ ਤਿੰਨ ਵਜੇ ਆਪਣੇ ਪਿੰਡੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਜਾ ਰਿਹਾ ਸੀ। ਜਦੋਂ ਉਹ ਢੀਲ ਲਾਡਲੀ ਚੌਂਕ ਤੋਂ ਬਾਦਲ ਪੁਲ ਨੂੰ ਚੜ੍ਹਨ ਲੱਗਾ ਤਾਂ ਪਿੱਛੇ ਇੱਕ ਪਜੈਰੋ ਵਾਈਟ ਰੰਗ ਦੀ ਗੱਡੀ ਆਈ, ਜਿਸ ਵਿੱਚ ਚਾਰ ਮੋਨੇ ਨੌਜਵਾਨ ਸਵਾਰ ਸਨ ਜਿਹੜੇ ਮਾਰੂ ਹਥਿਆਰਾਂ ਨਾਲ ਲੈਸ ਸਨ। ਜਦੋਂ ਚਾਰ ਨੌਜਵਾਨਾਂ ਉਤਰ ਕੇ ਲਾਲ ਸਿੰਘ ਤੋਂ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲ ਸਿੰਘ ਨੇ ਉਹਨਾਂ ਚੋਂ ਇੱਕ ਬੰਦੇ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ ਜੋ ਕਿ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦਾ ਮਾਲਕ ਹੈ, ਕਿਉਂਕਿ ਲਾਲ ਸਿੰਘ ਪਹਿਲਾਂ ਉਹਦੀ ਦੁਕਾਨ ਤੇ ਅਕਸਰ ਹੀ ਆਪਣੇ ਪਸ਼ੂਆਂ ਵਾਸਤੇ ਦਵਾਈ ਬੂਟੀ ਵਗੈਰਾ ਲੈਣ ਜਾਂਦਾ ਸੀਗਾ, ਇਸ ਕਰਕੇ ਉਹਦੀ ਪਛਾਣ ਹੋਈ। ਤੇ ਮਾਨਵ ਮੈਂਡੀ ਤੇ ਜਿਹੜਾ ਮੋਹਿਤ ਤੇ ਜਿਹੜਾ ਦਿਨੇਸ਼ ਹੈ, ਇਹ ਵੀ ਉਸ ਦੁਕਾਨ ਤੇ ਹੁੰਦੇ ਸਨ। ਇਹ ਵੀ ਜਦੋਂ ਉਹਨਾਂ ਨੂੰ ਪਛਾਣ ਲਿਆ ਉਹਨਾਂ ਨੇ ਲਾਲ ਸਿੰਘ ਨੂੰ ਤਾਂ ਘਬਰਾਹਟ ਚ ਆ ਗਏ। ਘਬਰਾਹਟ ਚ ਆਉਣ ਤੋਂ ਬਾਅਦ ਜਿਹੜਾ ਮਾਨਵ ਮੈਂਡੀ ਕੋਲ ਇੱਕ ਦੇਸੀ ਪਿਸਤੌਲ ਸੀ ਬਾਰਾਂ ਬੋਰ ਕੱਟਾ, ਉਹ ਚੱਲ ਗਿਆ, ਉਹ ਜਿਹੜਾ ਦਿਨੇਸ਼ ਦੇ ਪੱਟ ਵਿੱਚ ਲੱਗਾ। ਉਸ ਤੋਂ ਬਾਅਦ ਉਸਨੂੰ ਦਿਨੇਸ਼ ਨੂੰ ਚੁੱਕ ਕੇ ਇਹ ਉੱਥੋਂ ਭੱਜਣ ਲੱਗੇ ਤਾਂ ਜਿਹੜੀ ਗੱਡੀ ਅੱਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਵੱਲ ਚਲੇ ਗਏ। ਜਿਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਪੰਦਰਾਂ ਮਿਤੀ ਤੀਹ ਅੱਠ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਬਾਰਾਂ, ਤਿੰਨ ਸੌ, ਇੱਕ ਸੌ ਗਿਆਰਾਂ, ਤਿੰਨ ਸੌ ਪੰਦਰਾਂ ਤਿੰਨ ਤਿੰਨ ਪੰਜ ਬੀ ਐਨ ਐਸ ਅਤੇ ਪੱਚੀ ਜਨ ਉਨਾਹਠ ਆਰਮਜ਼ ਐਕਟ ਥਾਣਾ ਕਨਾਲ ਵਿੱਚ ਦਰਜ ਕੀਤਾ ਗਿਆ। ਜਿਸ ਤੋਂ ਬਾਅਦ ਏਐਸਆਈ ਕਸ਼ਮੀਰ ਸਿੰਘ ਨੇ ਅੱਜ ਨਰੋਂ ਰੋਡ ਤੇ ਇਹਨਾਂ ਵਿੱਚੋਂ ਕਾਰਤਿਕ ਸਿੰਗਲਾ, ਮੋਹਿਤ ਅਤੇ ਤੀਸਰਾ ਬੰਦਾ ਜਿਹੜਾ ਸੀਗਾ ਮਾਨਵ, ਇਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਤੇ ਇਹਨਾਂ ਤੋਂ ਦੌਰਾਨੇ ਪੁੱਛਗਿੱਛ ਇਹਨਾਂ ਕੋਲੋਂ ਜਿਹੜਾ ਵਰਤੀ ਗੱਡੀ ਸੀ ਜਿਹੜੀ ਵਿੱਚ ਪੀ ਵੀ ਜ਼ੀਰੋ ਦੋ ਸੀ ਪੀ ਛੇ ਹਜ਼ਾਰ ਸੱਤ ਪਜੈਰੋ ਬਰਾਮਦ ਕੀਤੀ ਗਈ ਹੈ ਤੇ ਦੇਸੀ ਪਿਸਤੌਲ ਬਾਰਾਂ ਬੋਰ ਕੱਟਾ, ਇੱਕ ਖੋਲ ਤੇ ਅੱਠ ਮੋਬਾਈਲ ਫੋਨ ਬਰਾਮਦ ਕੀਤੇ ਗਏ, ਜਿਨ੍ਹਾਂ ਵਿੱਚੋਂ ਤਿੰਨ ਮੋਬਾਈਲ ਫੋਨ ਖੋਹੇ ਗਏ ਸੀ, ਉਹ ਉਹ ਬਰਾਮਦ ਹੋਏ ਹਨ। ਅਤੇ ਪੁੱਛਗਿੱਛ ਤੋਂ ਇਹ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਵਾਰਦਾਤ ਜਿਹੜੀ ਗਣਪਤੀ ਪੁਲ ਉੱਪਰ ਕੀਤੀ ਸੀ, ਜਿਸ ਵਿੱਚ ਇਹਨਾਂ ਨੇ ਘੁੱਦੇ ਪਿੰਡ ਦੇ ਇੱਕ ਜ਼ਿਮੀਂਦਾਰ ਤੋਂ ਛੱਤੀ ਸੌ ਰੁਪਏ ਦੀ ਖੋਹ ਕੀਤੀ ਸੀਗੀ, ਉਹ ਮੁਕੱਦਮਾ ਥਾਣਾ ਕਨਾਲ ਕੋਲ ਦਰਜ ਹੈ। ਤੇ ਇੱਕ ਵਾਰਦਾਤ ਨੇ ਸਦਰ ਬਠਿੰਡਾ ਦੇ ਵਿੱਚ ਕੀਤੀ ਸੀ, ਜਿਹੜੀ ਚ ਇੱਕ ਐਕਟਿਵਾ ਲੇਡੀ ਤੋਂ ਸਵਾਰ ਤੋਂ ਇਹਨਾਂ ਨੇ ਇੱਕ ਚੇਨ ਤੇ ਦੋ ਵਾਲੀਆਂ ਖੋਹੀਆਂ ਸੀ। ਤੇ ਇੱਕ ਇਹਨਾਂ ਵਾਰਦਾਤ ਜਿਹੜੀ ਨਥਾਣੇ ਥਾਣੇ ਦੇ ਏਰੀਏ ਵਿੱਚ ਲਹਿਰਾ ਮੁਹੱਬਤ ਫਾਟਕ ਕੋਲੋਂ ਪੰਜਾਹ ਹਜ਼ਾਰ ਰੁਪਏ ਦੇ ਮੋਬਾਈਲ ਦੀ ਖੋਹ ਕੀਤੀ ਸੀ। ਇਹਨਾਂ ਦੇ ਖਿਲਾਫ ਜਿਹੜੇ ਵੱਖ ਵੱਖ ਥਾਣੇ 'ਚ ਮੁਕੱਦਮੇ ਦਰਜ ਹੈ। ਇਹ ਤਕਰੀਬਨ ਦੋ ਮਹੀਨਿਆਂ ਤੋਂ ਵਾਰਦਾਤਾਂ ਕਰਦੇ ਆ ਰਹੇ ਆ ਤੇ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਵਾਰਦਾਤਾਂ ਕਰਦੇ ਆ। ਇਹਨਾਂ ਨੂੰ ਅੱਜ ਕੱਲ੍ਹ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਸਰ, ਇਹ ਚਾਰੋਂ ਇਕੱਠੇ ਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ?
ਹਾਂਜੀ, ਪਿੱਛੇ ਪਿਛਲੇ ਤਕਰੀਬਨ ਦੋ ਮਹੀਨੇ ਤੋਂ ਇਸੇ ਗੱਡੀ 'ਚ ਚਾਰੇ ਇਕੱਠੇ ਵਾਰਦਾਤ ਕਰਦੇ ਸੀ।
ਜਿਹੜੀ ਇਹ ਗੱਡੀ ਹੈ ਪਜੈਰੋ, ਇਹਨਾਂ ਦੀ ਹੈ ਖੁਦ ਦੀ?
ਇਹ ਗੱਡੀ ਕਾਰਤਿਕ ਸਿੰਗਲੇ ਨੇ ਪਿੱਛੇ ਤਿੰਨ ਚਾਰ ਮਹੀਨੇ ਖਰੀਦੀ ਸੀ।
ਜਿਹੜਾ ਅਸਲਾ ਸੀ ਉਹ ਇਹਨਾਂ ਦਾ ਖੁਦ ਦਾ ਹੈ ਸਰ?
ਅਸਲਾ ਇਹਨਾਂ ਦਾ ਹੈਗਾ ਦੇਸੀ ਪਿਸਤੌਲ ਆ ਬਾਰਾਂ ਬੋਰ ਕੱਟਾ, ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਨੇ ਕੀਤੀਆਂ।
ਸਰ, ਇੱਕ ਵਿਅਕਤੀ ਜਿਹੜਾ ਜ਼ਖਮੀ ਹੋਇਆ, ਉਹਦੇ ਹਾਲਾਤ ਕਿਸ ਤਰ੍ਹਾਂ ਦੇ?
ਉਹ ਪਹਿਲਾਂ ਅ, ਜ਼ਖਮੀ ਹੋਣ ਤੋਂ ਬਾਅਦ ਉਹਨੂੰ ਸਿਵਲ ਹਸਪਤਾਲ ਲੈ ਸੀ, ਸਿਵਲ ਹਸਪਤਾਲ ਹੁਣ ਕੋਸਮੋ ਹਸਪਤਾਲ ਜੇਰੇ ਇਲਾਜ ਹੈ। ਠੀਕ ਹੈ, ਉਹਨੂੰ ਉਹਨੂੰ ਛੁੱਟੀ ਕਰਾ ਕੇ ਉਹਦੀ ਵੀ ਗ੍ਰਿਫਤਾਰੀ ਪਾਈ ਜਾਵੇ।
ਸਰ, ਇਹ ਗੋਲੀ ਜਿਹੜੀ ਲੱਗੀ ਹੈ, ਕਿਸ ਤਰ੍ਹਾਂ ਲੱਗੀ ਹੈ?
ਇਹ ਜਦੋਂ ਕਾਰਤਿਕ ਸਿੰਗਲਾ ਦੀ ਨੇ ਆਇਡੈਂਟੀਫਾਈ ਕਰ ਲਿਆ ਜਿਹੜਾ ਮੁਦਈ ਸੀਗਾ ਵੀ ਮੈਨੂੰ ਜਾਣਦਾ ਹੈ, ਘਬਰਾਹਟ ਚ ਆ ਗਿਆ। ਘਬਰਾਹਟ ਤੋਂ ਬਾਅਦ ਜਿਹੜਾ ਮਾਨਵ ਮੈਂਡੀ ਸੀਗਾ, ਉਹਦੇ ਪਿਸਤੌਲ ਸੀਗਾ ਲੋਡ, ਉਹ ਦੇਸੀ ਪਿਸਤੌਲ ਸੀ, ਉਹ ਚੱਲ ਗਿਆ, ਉਹਦੇ ਪੱਟ ਚ ਲੱਗ ਗਈ ਗੋਲੀ।
ਸਰ, ਜਿਵੇਂ ਇਹ ਵਧੀਆ ਕੰਮ ਕਰ ਰਹੇ, ਦੇਖੋ ਮੈਡੀਕਲ ਦਾ ਕੰਮ ਕਰ ਰਹੇ ਹੈਗਾ, ਫਿਰ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਕੀ ਕਾਰਨ ਹੋਇਆ ਹੈਗਾ?
ਇਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਖਰਚੇ ਜ਼ਿਆਦਾ ਹੈ। ਜਿਹੜਾ ਮੈਡੀਕਲ ਜਿਹੜਾ ਚੱਲ ਰਿਹਾ ਇਹਨਾਂ ਦਾ ਹੁਣ ਤੋਂ ਉਹਨਾਂ ਕੰਮ ਨਹੀਂ ਚੱਲ ਰਿਹਾ, ਉਹ ਮੰਦਾ ਹੀ ਚੱਲ ਰਿਹਾ। ਉਸ ਕਰਕੇ ਆਪਦੇ ਖਰਚੇ ਦੀ ਪੂਰਤੀ ਕਰਨ ਵਾਸਤੇ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ।
ਕੋਈ ਨਸ਼ੇ ਪੱਤੇ ਦੇ ਵੀ ਆਦੀ ਹੈ ਇਹ?
ਉਹਦਾ ਅਸੀਂ ਡੋਪ ਟੈਸਟ ਕਰਾਵਾਂਗੇ, ਡੋਪ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਇਹ ਨਸ਼ੇ ਕਰਦੇ ਕਿ ਨਹੀਂ ਕਰਦੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਇੰਨੀ ਵਾਰਦਾਤਾਂ ਨੂੰ ਇਹ ਅੰਜਾਮ ਦੇ ਚੁੱਕੇ ਆ, ਪਰ ਹਜੇ ਤੱਕ ਬਠਿੰਡਾ ਪੁਲਿਸ ਨੂੰ ਇਹਨਾਂ ਦਾ ਪਤਾ ਨਹੀਂ ਚੱਲਿਆ।
ਨਹੀਂ ਨਹੀਂ ਪਤਾ ਤਾਂ ਚੱਲ, ਅਹ ਜਦੋਂ ਪਤਾ ਲੱਗ ਗਿਆ ਫਿਰ ਹੀ ਫੜੇ ਗਏ ਆ, ਕਿਉਂਕਿ ਪਿੱਛੇ ਸਾਡੀ ਪਾਰਟੀਆਂ ਲੱਗੀਆਂ ਹੋਈਆਂ ਸੀ, ਇਹਨਾਂ ਵੱਲ ਸਾਨੂੰ ਧਿਆਨ ਸੀ ਕਿ ਵਾਈਟ ਰੰਗ ਦੀ ਗੱਡੀ ਵਾਰਦਾਤ ਕਰਦੀ ਹੈ।
ਸਰ, ਲੁੱਟ ਤੋਂ ਬਾਅਦ ਕੋਈ ਆਪਸ ਵਿੱਚ ਦੀ ਲੜਾਈ ਵੀ ਹੋਈ ਹੈ, ਇਸ ਕਰਕੇ ਫੜੇ ਗਏ?
ਨਹੀਂ, ਲੜਾਈ ਨਹੀਂ ਕੋਈ ਹੋਈ ਇਹਨਾਂ ਦੀ, ਲੜਾਈ ਨਹੀਂ ਹੋਈ। ਉਹ ਤਾਂ ਕੁਦਰਤੀ ਤੌਰ ਤੇ ਉਹ ਨਹੀਂ, ਬਹਿਸਬਾਜ਼ੀ ਵੀ ਨਹੀਂ ਹੋਈ, ਉਹ ਘਬਰਾਹਟ ਦੇ ਵਿੱਚ ਉਹਦਾ ਪਿਸਟਲ ਚੱਲ ਗਿਆ।
ਆਪਸ ਬਹਿਸਬਾਜ਼ੀ ਵੀ ਹੋਈ?
ਕੀ ਲੱਗਦਾ ਸਰ, ਹੋਰ ਵੀ ਕਿਸੇ ਵਿਅਕਤੀਆਂ ਦੀ ਇਨਵੋਲਵਮੈਂਟ ਹੋ ਸਕਦੀ ਹੈ?
ਚੈੱਕ ਕਰਦੇ ਹਾਂ, ਤਫਤੀਸ਼ ਦੇਖਾਂਗੇ, ਜੇ ਕੋਈ ਹੋਰ ਬੰਦੇ ਇਨਵੋਲਵ ਉਹਨਾਂ ਨੂੰ ਵੀ ਨਾਲ ਗ੍ਰਿਫਤਾਰ ਕਰਾਂਗੇ।
ਸਰ, ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਹੋ ਬਠਿੰਡੇ ਵਿੱਚ ਵੱਖ ਵੱਖ ਇੰਨੇ ਮਾਮਲੇ ਦਰਜ ਸੀ, ਇਸ ਤੋਂ ਇਲਾਵਾ ਬਰਨਾਲਾ ਕੋਈ ਫਰੀਦਕੋਟ 'ਚ ਮਾਮਲਾ ਦਰਜ ਹੈਗਾ?
ਉਹ ਅਸੀਂ ਉਹਨਾਂ ਨੂੰ ਮੈਸੇਜ ਕਰਾਵਾਂਗੇ, ਕਿਉਂਕਿ ਵੀ ਅਸੀਂ ਬੰਦੇ ਅਰੈਸਟ ਕੀਤੇ ਇਸ ਮੁਕੱਦਮੇ 'ਚ, ਜੇ ਉਹਨਾਂ ਦੇ ਉੱਥੇ ਮੁਕੱਦਮੇ ਦਰਜ ਹੋ ਤਾਂ ਇਹਨੂੰ ਪ੍ਰੋਡਕਸ਼ਨ ਤੇ ਲੈ ਜਾਣਗੇ।
ਜੀ, ਤੇ ਸਰ, ਇਹ ਆਪਣਾ ਜੋ ਆਪਾਂ ਕਿ ਨਸ਼ਾ ਕਰਨ ਦੇ ਵੀ ਆਦੀ ਸੀ?
ਨਹੀਂ, ਉਹ ਅਸੀਂ ਚੈੱਕ ਕਰਾਂਗੇ, ਡੋਪ ਕਰਾਵਾਂਗੇ, ਡੋਪ 'ਚ ਕਲੀਅਰ ਹੋ ਜਾਊਗਾ, ਜੇ ਨਸ਼ਾ ਕਰਦੇ ਤਾਂ ਉਹਦੇ 'ਚ ਐਡ ਕਰੂਗਾ, ਜੁਰਮ ਅੱਗੇ ਵਧੂਗਾ ਜੀ।
ਸਰ, ਇਹ ਵਾਰਦਾਤਾਂ ਰਾਤ ਨੂੰ ਹੀ ਅੰਜਾਮ ਦਿੰਦੇ ਸੀ ਇਹ?
ਹਾਂਜੀ, ਇਹ ਰਾਤ ਨੂੰ ਗਿਆਰਾਂ ਵਜੇ ਨਿਕਲਦੇ ਸੀ ਚਾਰੇ ਇਕੱਠੇ ਹੋ ਕੇ ਪਜੈਰੋ ਗੱਡੀ 'ਚ ਤੇ ਸਵੇਰੇ ਚਾਰ ਪੰਜ ਵਜੇ ਵਾਪਸ ਆ ਜਾਂਦੇ ਸੀ। ਜਿਵੇਂ ਇੱਧਰ ਬਰਨਾਲਾ ਏਰੀਆ, ਮਾਨਸਾ, ਫਰੀਦਕੋਟ, ਕੋਟਕਪੂਰਾ, ਫਿਰੋਜ਼ਪੁਰ, ਉੱਥੋਂ ਦੇ ਵੀ ਇਹ ਵਾਰਦਾਤਾਂ ਕਰਕੇ ਆਏ।
ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਸਰ?
ਇਹ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਸੀਗਾ ਮਾਰਨਿੰਗ ਦਾ।
ਤੇ ਜਿਹੜਾ ਮੈਡੀਕਲ ਸਟੋਰ ਹੈਗਾ, ਇਹ ਕਿੱਥੇ ਸੀ ਇਹਨਾਂ ਦਾ?
ਇਹ ਗਾਂਧੀ ਮਾਰਗ ਜੈ ਸਿੰਗਲਾ ਮੈਡੀਕਲ ਏਜੰਸੀ।
ਉਹਦਾ ਮਾਲਕ ਸੀ?
ਉਹਦਾ ਮਾਲਕ ਹੈ।
ਉਹ ਵੀ ਕਹਿੰਦਾ ਮੈਂ ਕਹਿਣ ਵੱਲੋਂ ਉਹਦਾ ਕੰਮ ਕਾਰ ਘੱਟ ਚੱਲ ਰਿਹਾ, ਇਸ ਕਰਕੇ ਇਸ, ਅਹ, ਗਲਤ ਕੰਮ ਚੱਲ ਰਿਹਾ।
ਬਿਲਕੁਲ ਹਾਂਜੀ, ਕੰਮ ਘੱਟ ਚੱਲਦਾ, ਆਪਦੇ ਖਰਚੇ ਦੀ ਪੂਰਤੀ ਕਰਨ ਵਾਸਤੇ ਲੁੱਟ ਖੋਹ ਕਰਦੇ।
ਤੇ ਅੱਜ ਫਿਰ ਪੇਸ਼ ਕੀਤਾ ਉਹ ਕੋਰਟ ਦੇ
ਇਹਨੂੰ ਕੱਲ ਨੂੰ ਕਰਾਂਗੇ ਮਾਨਯੋਗ ਅਦਾਲਤ 'ਚ ਪੇਸ਼ ਫਿਰ ਮਾਨ ਹਾਂ, ਪੁਲਿਸ ਰਿਮਾਂਡ ਲਾਵਾਂਗੇ।
ਪੁਲਿਸ ਰਿਮਾਂਡ ਦਿੱਤਾ ਹੈ। ਧੰਨਵਾਦ।